ਗੀਆਂ 6 ਤਰੀਕ ਨੂੰ ਤਤਨੇ ਤੇ 7 ਤਰੀਕ ਨੂੰ ਹਾਂਜੀ ਪ੍ਰੀਤ ਜੀ ਇੱਕ ਮਿੰਟ ਗਲਤੀ ਰੈਫਰੀਆਂ ਦੀ ਪਤਾ ਰੈਫਰੀਆਂ ਨੂੰ ਨਹੀਂ ਲੱਗਣਿਆ ਸਾਡਾ ਕਾਹਦਾ ਰੌਲਾ ਦੱਸੀ ਇੱਕ ਮਿੰਟ ਸਾਡਾ ਕਾਹਦਾ ਰੌਲਾ ਇੱਕ ਮਿੰਟ 35 ਰੇਟ ਦੇ ਵਿੱਚ ਤੇ ਰੈਫਰੀ ਨੇ ਬਿਸਲ ਮਾਰਤੀ ਰੌਲਾ ਤੇ ਉਹਨਾਂ ਦਾ ਸੁਲਝਾਉਣ ਦੇ ਸਮਝ ਲਿਆ ਕਰੋ ਪਹਿਲਾਂ ਮੇਰੇ ਪਰਾ ਪੜਾਕ ਦੇਣੇ ਬੋਲਣਾ ਨਾ ਦਿਆ ਕਰੋ ਬਾਈ ਤੂੰ ਹੀ ਕਹ ਵੀ ਮਿੰਟ ਚ ਰੌਲਾ ਪਾ ਕੇ ਬਹਿ ਜਾਂਦੇ ਅਸੀਂ ਥੋੜੀ ਰੌਲਾ ਪਾਉਣ ਦਾ ਗਲਤੀ ਤੇ ਰੈਫਰੀ ਦੀ ਆ ਕੋਈ ਪਲੇਅਰਾਂ ਨੂੰ ਮਾਰਾ ਗਈ ਜਾਂਦੇ ਸਾਰੇ ਬੰਨੇ ਪਲੇਅਰ ਹੀ ਮਾਰੇ ਆ ਹੈਲੋ ਅਸਾਂ ਤੁਹਾਨੂੰ ਬੇਨਤੀ ਵੀ ਉਹਨੇ ਖੇਡਣ ਵਾਲੇ ਨੇ ਜਿੰਨੇ ਵਿੱਚ ਉਸਤਾਦ ਬਣ ਗਏ ਆ ਪਿੱਛੇ ਪਿੱਛੇ ਹੋ ਗਏ ਬਹੁਤ ਕਿੱਡਾ ਤਗੜਾ ਮੈਚ ਸਾਰੀ ਸਿਸਟਮ ਤੋਂ ਡੰਡ ਲੈ ਗਈ ਵਿੱਚ ਰੌਲਾ ਰੇਗ ਪੁਆਇੰਟ ਦਾ ਰੌਲਾ ਉਹ ਗੱਲ ਆ ਵਿੱਚ 40 ਕੋਚ ਬਣ ਗਏ ਆ ਵਿੱਚ ਗਰਾਊਂਡ 'ਤੇ ਆ ਕੇ ਕੋਚਿੰਗ ਦਿਆ ਕਰੋ ਸਾਰੇ ਮੇਰੇ ਵੀਰ ਡੰਡ ਲਾ ਦੀ ਐਡੇ ਤਗੜੇ ਮੈਚ ਦੀ ਅਗਲੇ ਨੇ 1.5 ਲੱਖ ਰੁਪਈਆ ਲਾਇਆ ਅਸੀਂ ਤਾਂ ਬੇਨਤੀਆਂ ਕੀਤੀਆਂ ਇੱਕ ਨਾਲ ਦਿਨ-ਦਿਨ ਫ੍ਰੀ ਆ ਕੇ ਖੇਲੋਤੇ ਗਰਾਊਂਡ 'ਚ ਜਿਹੜੇ ਵੀਰ ਦੀ ਕੋਈ ਡਿਊਟੀ ਨਹੀਂ ਜਾਂਦਾ ਬੈਂਡਦਾ ਮੇਰਾ ਵੀ ਉਹ ਵੀ ਸੋਚ ਸਮਝ ਕੇ ਪੁਆਇੰਟ ਦਿਆ ਕਰੋ ਤੁਹਾਡੇ ਹਰੇਕ ਪੁਆਇੰਟ ਤੇ ਰੌਲਾ ਪੈ ਜਾਂਦਾ ਹਰੇਕ ਪੁਆਇੰਟ ਤੇ ਥੋੜਾ ਬਧਾ ਸੋਚਿਆ ਕਰੋ ਰੈਫਰੀ ਖਰੋਂ ਲੱਗ ਜਾਂਦਾ ਮੇਰਾ ਵੀ ਇੱਕ ਪੁਆਇੰਟ ਇਧਰ ਆ ਪਹਿਲਵਾਨ ਜੀ ਮਾਰੀ ਜਾਂਦਾ ਕੋਈ ਇਧਰ ਵੀ ਸੁਣ ਮਾਰੀ ਜਾਂਦਾ ਕੱਟ ਕਬੱਡੀ ਦੀ ਡੰਡ ਲੱਗੀ ਅੱਜ ਵਾਲੇ ਮੈਚ ਦੀ ਪਿਆਰ ਨਾ ਪ੍ਰੀਤ ਪਹਿਲਵਾਨ ਜੀ ਮੈਂ ਤੁਹਾਨੂੰ ਨਹੀਂ ਸੀ ਆਖਿਆ ਮੈਂ ਕਿਹਾ ਆਪਾਂ ਗਰਾਊਂਡ ਕਲੀਅਰ ਕਰ ਦਈਏ ਬਾਕੀ ਪਿਆਰ ਹੈ ਤੁਸੀਂ ਸਾਡੇ ਪਿੰਡ ਆਏ ਹੋ ਸਤਿਕਾਰ ਹੈ ਪਰ ਰੈਫਰੀਆਂ ਨੂੰ ਵੀ ਬੈਂਤੀ ਪਲੇਅਰਾਂ ਨੂੰ ਵੀ ਬੈਂਤੀ ਆ ਬੱਗਾ ਜੀ ਕਿਸੇ ਵੇਲੇ ਤਾਂ ਹੋ ਜਾਂਦਾ ਹੈ ਕਿਸੇ ਵੇਲੇ ਦਾ ਹੋ ਜਾਂਦਾ ਹੈ ਸਾਰੇ ਸਤਿਕਾਰਯੋਗ ਹੋ ਰੈਫਰੀ ਵੀ ਸਾਡੇ ਸਤਿਕਾਰਯੋਗ ਵੀਰ ਨੇ ਬਹੁਤ ਬਹੁਤ ਧੰਨਵਾਦ ਗਿੰਦਰਪੂਰਾ ਜੀ ਲਈਏ ਚੈਨ ਸੈੱਟ ਆਈਏ ਪਹਿਲਵਾਨ ਜੀ ਸ਼ਰੀਆ ਇਸ ਪਾਸੇ ਆ ਜਾ ਤੂੰ ਸ਼ਰੀਆ ਇਸ ਪਾਸੇ ਆ ਜਾ ਵੀਰਿਆ ਕਿ ਸਾਡੇ ਸਤਿਕਾਰਯੋਗ ਵੀਰ ਨੇ ਲਓ ਅਗਲੀ ਕਬੱਡੀ ਪਾਉਣ ਲਈ लाਡੀ ਸਭਰਾ ਪਿੰਡ ਹੈ लाਡੀ ਦਾ